Ludhiana ਦੇ ਹਲਕਾ ਪੱਛਮ ਤੋਂ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੇ ਮੁੰਡੇ ਨੇ ਆਪਣੇ ਪਿਤਾ ਗੁਰਪ੍ਰੀਤ ਗੋਗੀ ਦਾ Statue ਤਿਆਰ ਕੀਤਾ, ਜੋ ਖੂਬ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ ਤਰ੍ਹਾਂ ਦਿਖਦਾ ਹੈ, ਜਿਸ ਨੂੰ ਘਰ ਦੇ ਵਿੱਚ ਸਜਾਇਆ ਗਿਆ। ਉਸ ਨੂੰ ਬਣਾਉਣ ਦੇ ਲਈ ਤਕਰੀਬਨ ਛੇ ਮਹੀਨੇ ਲੱਗੇ। ਉੱਥੇ ਉਹਨਾਂ ਦੇ ਮੁੰਡੇ ਨੇ ਵੀ ਦੱਸਿਆ ਕਿ ਉਹਨਾਂ ਨੇ ਆਪਣੀਆਂ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ ਘਰ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨੂੰ ਸਜਾਇਆ। ਆਪਣੇ ਪਿਤਾ ਨੂੰ ਆਪਣਾ ਆਈਡਲ ਮੰਨਦੇ ਨੇ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਹੀ ਆਪਣੇ ਅਗਲੇ ਕੰਮ ਕਰਦੇ ਨੇ। ਉਸਨੇ ਇਹ ਵੀ ਕਿਹਾ ਕਿ ਰੋਜ਼ਾਨਾ ਹੀ ਉਹ ਆਪਣੇ ਹੁਣ ਸਵਰਗੀ ਪਿਤਾ ਦੇ ਦਰਸ਼ਨ ਕਰ ਸਕਣਗੇ। ਇਹੀ ਨਹੀਂ, ਉਹਨਾਂ ਕਿਹਾ ਕਿ ਇਸ ਨੂੰ ਬਣਾਉਣ ਦੇ ਲਈ ਜਿੱਥੇ ਛੇ ਮਹੀਨਿਆਂ ਦਾ ਸਮਾਂ ਲੱਗ ਗਿਆ ਤੇ ਉਹਨਾਂ ਨੇ ਇਸ ਨੂੰ ਜਨਮ ਦਿਨ ਦੇ ਇੱਕ ਤੋਹਫੇ ਦੇ ਰੂਪ ਦੇ ਵਿੱਚ ਘਰ ਦੇ ਵਿੱਚ ਸਜਾ ਦਿੱਤਾ।
ਬੋਲੋ।
ਹਾਂ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਵਰਾਜ ਗੋਗੀ ਹੈ।
ਅੱਛਾ ਸਰ, ਤੁਹਾਡੇ ਵੱਲੋਂ ਜਿਹੜੀ ਆ ਆਪਣੇ ਫਾਦਰ ਸਾਹਿਬ ਦੀ ਇੱਕ ਪ੍ਰਤਿਮਾ ਤਿਆਰ ਕਰਵਾਈ ਗਈ ਹੈ, ਆ ਕਦੋਂ ਤਿਆਰ ਕਰਵਾਈ ਗਈ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਜਿਹੜਾ ਹੈ?
ਹੂੰ ਹੂੰ। ਇਹ ਐਕਚੁਅਲੀ ਛੇ ਕੁ ਮਹੀਨੇ ਲੱਗ ਗਏ ਸਾਨੂੰ ਤਿਆਰ ਕਰਦੇ ਹੋਏ ਅਤੇ ਇਹ ਅਸੀਂ ਫਰਵਰੀ 'ਚ ਸ਼ੁਰੂ ਕੀਤਾ ਸੀ, ਫਰਵਰੀ ਦੇ ਲਾਸਟ ਵਿੱਚ।
ਹਾਂਜੀ।
ਅਤੇ ਇਹ ਆਪਣੇ ਭਾਜੀ ਆਰਟਿਸਟ ਨੇ ਗੁਰਪ੍ਰੀਤ ਧੂਰੀ, ਇਹ ਇਹਨਾਂ ਨੇ ਅਤੇ ਇਹਨਾਂ ਦੀ ਡਾਇਨਾਮਿਕ ਟੀਮ ਨੇ ਮਿਲ ਕੇ ਮੇਰਾ ਸਾਥ ਦੇ ਕੇ Statue ਤਿਆਰ ਕਰਵਾਇਆ।
ਅੱਛਾ, ਮਨ 'ਚ ਵਿਚਾਰ ਕਿਵੇਂ ਆਇਆ ਤੁਹਾਡੇ, ਕਿਉਂਕਿ ਆਮ ਤੌਰ ਤੇ ਕਾਫੀ ਨਜ਼ਦੀਕੀਆਂ ਸੀ ਫਾਦਰ ਸਾਹਿਬ ਨੇ ਤੁਹਾਡੀਆਂ।
ਹੂੰ ਐਕਚੁਅਲੀ ਸਾਡਾ ਰਿਸ਼ਤਾ ਬਹੁਤ ਅਨਮੋਲ ਰਿਸ਼ਤਾ ਸੀਗਾ ਪਿਓ ਪੁੱਤਾਂ ਦਾ ਸਾਡਾ। ਅਸੀਂ ਪਿਓ ਪੁੱਤਾਂ ਨਾਲੋਂ ਵੱਧ ਕੇ ਦੋਸਤ ਸੀਗੇ। ਤੋ ਉਹਨਾਂ ਦੀ ਯਾਦ ਵਿੱਚ, ਉਹਨਾਂ ਨੂੰ ਯਾਦ ਰੱਖਦਿਆਂ ਹੋਇਆਂ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਇੱਕ ਦਿਨ ਕਿ ਮਾਤਾ ਜੀ ਆਪਾਂ ਬਣਵਾਈਏ, ਅਤੇ ਕੁਦਰਤੀ ਉਹਨਾਂ ਦੇ ਮਨ 'ਚ ਵੀ ਸੀਗਾ ਕਿ ਬਣਨਾ ਚਾਹੀਦਾ। ਤਾਂ ਫਿਰ ਉਹਨਾਂ ਨੇ ਮੈਨੂੰ ਇੱਕਦਮ ਹਾਂ ਕੀਤੀ, ਤਾਂ ਫਿਰ ਮੈਂ ਭਾਜੀ ਨੂੰ ਕੰਟੈਕਟ ਕੀਤਾ, ਫਿਰ ਅਸੀਂ ਸ਼ੁਰੂ ਕੀਤਾ ਇਹਨੂੰ।
ਅੱਛਾ, ਕੀ ਲੱਗਦਾ ਕੋਈ ਤੁਸੀਂ ਕਹਿ ਰਹੇ ਹੋ ਕਿ ਅ, ਜਨਮ ਦਿਨ ਸੀਗਾ ਤੇ ਇਸ ਕਰਕੇ ਜਨਮ ਦਿਨ ਵਾਲੇ ਦਿਨ?
ਮੈਂ ਭਾਜੀ ਨੂੰ ਇੱਕੋ ਹੀ ਬਸ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਜਨਮ ਦਿਨ ਵਾਲੇ ਦਿਨ ਕਾਈਂਡਲੀ ਕਿਸੇ ਤਰੀਕੇ ਕਰ ਦਿਓ ਬਸ, ਕਿ ਮੈਂ ਜਨਮ ਦਿਨ ਵਾਲੇ ਦਿਨ, ਹਾਂ ਛੱਬੀ ਸਤੰਬਰ ਨੂੰ ਸੀਗਾ, ਅਤੇ ਮੈਂ ਉੱਦਣ ਫਿਰ ਰੈਡੀ ਕਰਵਾ ਕੇ ਸ਼ਾਮ ਨੂੰ ਲਿਆਇਆ ਸੀ ਘਰੇ।
ਕਿੰਨਾ ਪਾਪਾ ਦਾ? ਅੱਛਾ, ਕਿਵੇਂ ਤੁਸੀਂ ਮਤਲਬ ਕਹਿੰਦੇ ਕਿ ਗੇੜੇ ਬੜੇ ਚੰਡੀਗੜ੍ਹ ਦੇ ਤੁਹਾਡੇ ਲੱਗੇ, ਕਾਫੀ ਛੇ ਮਹੀਨੇ ਦਾ ਸਮਾਂ ਲੱਗ ਗਿਆ।
ਭਾਜੀ ਤਾਂ ਕਹਿੰਦੇ ਸੀ ਲੋੜ ਘੱਟ ਆਉਣ ਦੀ ਲੋੜ ਆ, ਆਉਣ ਦੀ ਲੋੜ ਨਹੀਂ, ਪਰ ਮੈਨੂੰ ਹੀ ਕਿਉਰਿਓਸਿਟੀ ਹੁੰਦੀ ਸੀ ਅੰਦਰੋਂ ਕਿ ਦੇਖਾਂ ਕਿੰਨਾ ਕੁ ਤਿਆਰ ਹੋ ਗਿਆ। ਫਿਰ ਮੈਂ ਇਹਨਾਂ ਨੂੰ ਕਹਿਣਾ, ਪਰ ਫਿਰ ਅਸੀਂ ਕਾਫੀ ਦੇਰ ਇਕੱਠਿਆਂ ਨੇ ਬਹਿਣਾ, ਫਿਰ ਚੇਂਜਸ ਕਰਾਉਣੇ ਕਰੈਕਟਰ ਦੇ ਵਿੱਚ।
ਕੀ ਲੱਗਦਾ ਸੇਮ ਡਿਟੋ ਉਹੀ ਕੱਪੜੇ, ਉਦਾਂ ਹੀ ਸ਼ੇਪ, ਬਸ ਇੱਕ ਜਾਨ ਨਹੀਂ।
ਬਿਲਕੁਲ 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 ਡੈਡੀ ਦਾ।
ਅੱਛਾ ਭਾਜੀ, ਜਿਸ ਤਰ੍ਹਾਂ ਕਹਿੰਦੇ ਕਿ ਜਿਵੇਂ ਜਿਵੇਂ ਤਿਆ- ਨੇੜੇ ਪਹੁੰਚਦੀ ਜਾਂਦੀ ਹੋਊਗੀ ਪ੍ਰਤਿਮਾ, ਉਵੇਂ ਉਵੇਂ ਤੁਹਾਡੇ ਮਨ ਦੇ ਵਿੱਚ ਹੋਰ ਜ਼ਿਆਦਾ ਹੋਣਾ ਕਿ ਹਾਂ ਕਦੋਂ ਤਿਆਰ ਹੋਊਗੀ।
ਹੂੰ ਮੈਂ ਸਤੰਬਰ ਵਿੱਚ ਤਾਂ ਮੈਨੂੰ ਲੱਗਦਾ ਮੈਂ ਦਿਹਾੜੀ 'ਚ ਇਹਨਾਂ ਨੂੰ ਕਈ ਵਾਰੀ ਦੋ ਦੋ ਤਿੰਨ ਤਿੰਨ ਫੋਨ ਵੀ ਇੱਕ ਦਿਹਾੜੀ 'ਚ ਕਰਨੇ ਸ਼ੁਰੂ ਕਰਤੇ ਸੀ। ਮੈਨੂੰ ਐਂ ਸੀ ਕਿ ਛੱਬੀ ਸਤੰਬਰ ਨਾ ਟੱਪ ਜਾਵੇ।
ਅੱਛਾ ਜੀ। ਫਿਰ ਤੇ ਛੱਬੀ ਸਤੰਬਰ ਨੂੰ ਲਿਆਂਦੀ ਜਦੋਂ?
ਫਿਰ ਮੈਂ ਲੈ ਕੇ ਆਇਆ ਜਦੋਂ ਛੱਬੀ ਸਤੰਬਰ ਨੂੰ, ਫਿਰ ਅਸੀਂ ਘਰੇ ਇਹਨਾਂ ਦਾ ਕੀਤਾ ਸਾਰਾ ਇੰਸਟਾਲ ਕੀਤਾ ਅਤੇ ਫਿਰ ਜਾ ਕੇ ਮਨ ਨੂੰ ਸ਼ਾਂਤੀ ਮਿਲੀ ਕਿ ਹਾਂ ਹੁਣ ਠੀਕ ਹੈ।
ਹਾਂਜੀ। ਹਾਂਜੀ। ਤੇ ਹੁਣ ਜਿਸ ਤਰ੍ਹਾਂ ਇਹਨਾਂ ਨੂੰ ਜਿਹੜੇ ਜਿਸ ਜਗ੍ਹਾ ਤੇ ਬੈਠਦੇ ਸੀ, ਲੋਕਾਂ ਨਾਲ ਗੱਲਬਾਤ ਕਰਦੇ ਸੀ, ਉਸੇ ਜਗ੍ਹਾ ਤੇ?
ਹੂੰ ਉਸੇ ਜਗ੍ਹਾ 'ਤੇ।
ਅੱਛਾ, ਪਰਿਵਾਰ ਦੇ ਵਿੱਚ ਜਿਵੇਂ ਜਦੋਂ ਆਇਆ ਘਰੇ, ਅਹ, ਹੋਰ ਵੀ ਤੁਹਾਡੇ ਰਿਸ਼ਤੇਦਾਰ ਨੇ, ਹੋਰ ਮਤਲਬ ਕਿਵੇਂ ਦੇਖ ਕੇ ਮਹਿਸੂਸ, ਕਿਉਂਕਿ ਪੁਰਾਣਾ ਦਿਨ ਯਾਦ ਆਉਂਦੇ ਸੀ?
ਹੂੰ ਹੂੰ ਦੇਖੋ, ਯਾਦ ਉਹ ਦਿਨ ਤਾਂ ਕਦੀ ਆਪਾਂ ਭੁੱਲ ਹੀ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਮਨ 'ਚ ਸ਼ਾਂਤੀ ਸੀ ਕਿ ਪਿਤਾ ਜੀ ਸਾਡੇ ਸਾਡੇ ਵਿੱਚ ਹੈਗੇ ਨੇ ਹੁਣ।
ਹੁਣ ਕਹਿੰਦੇ ਪਹਿਲਾਂ ਵਾਂਗੂ ਕਹਿੰਦੇ ਰੂਟੀਨ ਜਿਹੜੀ ਆ ਸ਼ੁਰੂਆਤ ਕਰਤੀ ਆ, ਜਿਸ ਤਰ੍ਹਾਂ ਪਹਿਲਾਂ ਰੂਟੀਨ ਤੁਹਾਡੀ ਉਹ ਸ਼ੁਰੂਆਤ ਹੁੰਦੀ ਸੀ।
ਹਾਂਜੀ, ਉੱਦਾਂ ਹੀ ਹੈ ਜੀ। ਪਹਿਲਾਂ ਵੀ ਮੈਂ ਡੈਡ ਜਦੋਂ ਕਈ ਵਾਰੀ ਮੈਂ ਸਵੇਰੇ ਲੇਟ ਹੋਣਾ ਉੱਠਦੇ ਹੋਏ, ਡੈਡ ਪਾਰਕ 'ਚ ਬੈਠੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਲ ਕੇ ਨਤਮਸਤਕ ਹੋ ਕੇ ਫਿਰ ਆਪਣੀ ਰੂਟੀਨ ਦਿਨ ਸ਼ੁਰੂ ਕਰਦਾ ਸੀ। ਹੁਣ ਵੀ ਮੇਰਾ ਉੱਦਾਂ ਹੀ ਹੈ ਰੂਟੀਨ, ਮੈਂ ਇੱਥੇ ਆਉਂਦਾ ਦਫ਼ਤਰ 'ਚ, ਪਹਿਲਾਂ ਮੈਂ ਨਤਮਸਤਕ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਆਪਣੀ ਰੂਟੀਨ ਸ਼ੁਰੂ ਕਰਦਾ।
ਹਾਂਜੀ।
ਮੇਰੇ ਲਈ ਤਾਂ ਮੇਰਾ ਰੱਬ ਮੇਰਾ ਫਾਦਰ ਹੀ ਨੇ।
ਅ, ਮੇਰਾ ਨਾਮ ਗੁਰਪ੍ਰੀਤ ਧੂਰੀ ਹੈ ਜੀ। ਹਾਂਜੀ।
ਅ, ਸਰ, ਤੁਹਾਡੇ ਵੱਲੋਂ ਜਿਹੜਾ ਇੱਕ Statue ਤਿਆਰ ਕੀਤਾ ਗਿਆ ਹੈ, ਕਦੋਂ ਤੁਹਾਨੂੰ ਆਰਡਰ ਮਿਲਿਆ ਸੀਗਾ ਤੇ ਕਿਸ ਤਰ੍ਹਾਂ ਜਿਹੜਾ ਸਾਰੇ ਮੈਜਰਮੈਂਟ ਵਗੈਰਾ ਲੈ ਕੇ?
Statue ਤਿਆਰ ਕੀਤਾ ਗਿਆ।
ਭਾਜੀ ਅ, ਭਾਜੀ ਦਾ ਮੈਨੂੰ ਫੋਨ ਆਇਆ ਨਾ ਅ, ਸ਼ਵ- ਸ਼ਿਵਰਾਜ ਭਾਜੀ ਦਾ, ਤਾਂ ਇਹ ਕਹਿੰਦੇ ਵੀ ਆਪਾਂ Statue ਸ਼ੁਰੂ ਕਰਨਾ। ਫਿਰ ਨਾਮ ਲੈਤਾ ਭਾਜੀ ਨੇ ਨਾ ਗੋਗੀ ਭਾਜੀ ਦਾ ਵੀ ਮੈਂ ਉਹਨਾਂ ਦਾ ਬੇਟਾ ਬੋਲਦਾ। ਤਾਂ ਮੈਂ ਕਿਹਾ ਭਾਜੀ ਦਾ ਤਾਂ ਮੇਰੇ ਕੋਲ ਡਾਟਾ ਹੈਗਾ, ਕਿਉਂਕਿ ਭਾਜੀ ਨੂੰ ਮੈਂ ਮਿਲਦੇ ਰਹਿੰਦੇ ਸੀਗੇ, ਕਿਉਂਕਿ ਉਹਨਾਂ 'ਤੇ ਇੱਕ ਫਿਲਮ ਦਾ ਪਲਾਨ ਚੱਲ ਰਿਹਾ ਸੀ ਬਣਾਉਣ ਦਾ, ਤਾਂ ਉਹਨਾਂ ਦੇ ਹਰ ਐਂਗਲ ਦੇ ਫੋਟੋਗ੍ਰਾਫ ਮੇਰੇ ਕੋਲ ਸੀਗੇ। ਤਾਂ ਮਤਲਬ ਮੈਨੂੰ ਵੀ ਵਧੀਆ ਲੱਗੀ, ਖੁਸ਼ੀ ਹੋਈ, ਕਿਉਂਕਿ ਮੇਰੇ ਕੋਲ ਡਾਟਾ ਵੀ ਸੀਗਾ ਚੰਗਾ, ਤਾਂ ਚੰਗਾ Statue ਬਣ ਬਣ ਸਕਦਾ ਸੀ। ਕੋਈ ਵੀ ਚੰਗੇ Statue ਲਈ ਚੰਗੀ ਡਿਟੇਲ ਚਾਹੀਦੀ ਹੁੰਦੀ ਹੈ, ਤਾਂ ਉਹ ਮੇਰੇ ਕੋਲ ਹੈਗੀ ਸੀ ਆਲਰੇਡੀ। ਤਾਂ ਭਾਜੀ ਹੁਣੀ ਆਏ, ਫਿਰ ਇਹਨਾਂ ਨੂੰ ਵੀ ਦਿਖਾਈਆਂ ਮੈਂ ਉਹ ਫੋਟੋਗ੍ਰਾਫ ਅਤੇ ਵੀਡੀਓ ਜੋ ਮੈਂ ਬਣਾਏ ਹੋਏ ਸੀਗੇ। ਫਿਰ ਅਸੀਂ ਸਟਾਰਟ ਕਰਤਾ ਬਸ।
ਸਰ, ਕਿੰਨਾ ਕੁ ਸਮਾਂ ਲੱਗਿਆ, ਕਿੰਨੀ ਕੁ ਮਿਹਨਤ ਰਹੀ ਹੈ?
ਹੁਣ ਰਿਜ਼ਲਟ ਰਿਜ਼ਲਟ ਤੁਹਾਡੇ ਸਾਹਮਣੇ।
ਕਿੰਨੀ ਕੁ ਮਿਹਨਤ ਰਹੀ ਸਮਾਂ?
ਮਿਹਨਤ ਭਾਜੀ ਜੋ Statue 'ਤੇ ਹੁੰਦੀ ਹੈ, ਜਿੱਦਾਂ ਦਾ ਜਿੰਨਾ ਦਾ ਮੇਰਾ ਸਕਿੱਲ ਡਿਵੈਲਪ ਕਰ ਰਿਹਾ ਹੌਲੀ ਹੌਲੀ, ਜਿਵੇਂ ਜਿਵੇਂ ਡਿਟੇਲ ਸਿੱਖ ਰਿਹਾ, ਤਾਂ ਉਵੇਂ ਉਵੇਂ ਜੋ ਵੀ ਉਹ ਤੁਹਾਡੇ ਸਾਹਮਣੇ ਆ ਹੁਣ ਜੋ ਵੀ ਡਿਟੇਲ ਆਈ ਹੈ।
ਕਿੰਨਾ ਟਾਈਮ ਕਿੰਨਾ ਲੱਗਿਆ?
ਟਾਈਮ ਛੇ ਮਹੀਨੇ ਲੱਗ ਹੀ ਜਾਂਦੇ ਆ ਨਾ, ਨਾਲ ਨਾਲ ਕੋਈ ਹੋਰ ਕੰਮ ਚੱਲ ਰਿਹਾ ਜਾਂ ਫਿਲਮ ਚੱਲ ਰਹੀ ਹੁੰਦੀ ਆ, ਤਾਂ ਨਾਲ ਨਾਲ।
ਇਸ ਤੋਂ ਇਲਾਵਾ
ਜਿਵੇਂ ਤੁਸੀਂ ਫਿਲਮ ਦਾ ਜ਼ਿਕਰ ਕੀਤਾ, ਕਿਹੜੀ ਫਿਲਮ ਦੇ ਵਿੱਚ ਹੈ?
ਨਹੀਂ, ਇਹ ਫਿਲਮ ਭਾਜੀ ਦੀ ਹੀ ਬਣਨੀ ਸੀਗੀ।
ਭਾਜੀ ਦੇ ਰਿਲੀਜ਼।
ਹਾਂ ਉਹ ਹਾਂਜੀ, ਉਹ ਮੈਂ ਇਹਨਾਂ ਨਾਲ ਗੱਲ ਕਰੀ ਨਾ ਜਦੋਂ, ਇਹ ਕਹਿੰਦੇ ਹਾਂ ਬਿਲਕੁਲ ਆਪਾਂ ਬਣਾਵਾਂਗੇ, ਭਾਜੀ ਵੀ ਰੈਡੀ ਨੇ ਫਿਲਮ ਬਣਾਉਣ ਲਈ।
ਇਸ ਤੋਂ ਇਲਾਵਾ ਹੋਰ ਵੀ ਕੋਈ Statue ਤਿਆਰ
ਤਾਂ ਉਹ ਬਾਕੀ ਪਲਾਨ ਇਹਨਾਂ ਦਾ ਹੋਊਗਾ ਕਿਵੇਂ, ਪਰ ਇਹ ਵੀ ਕੋਈ ਵੀ ਉਹਦੇ 'ਚ ਕਰੈਕਟਰ ਜਦੋਂ ਵੀ ਬਣਾਵਾਂਗੇ ਗੋਗੀ ਭਾਜੀ ਦਾ, ਤਾਂ ਉਹਦੇ ਲਈ ਐਕਚੁਅਲੀ ਮੈਂ ਪ੍ਰੋਸਥੈਟਿਕ ਦਾ ਕੰਮ ਕਰਦਾ ਨਾਲ, ਫਿਲਮਾਂ 'ਚ ਬਾਲੀਵੁੱਡ 'ਚ ਕੰਮ ਕਰਦੇ ਆ, ਤਾਂ ਉਹ ਉਹ ਸੀਨ ਦੇ ਚੱਕਰ 'ਚ ਅਸੀਂ ਮਤਲਬ ਸਾਰਾ ਡਾਟਾ ਲਿਆ ਸੀਗਾ।
ਇਸ ਤੋਂ ਇਲਾਵਾ ਹੋਰ ਵੀ Statue ਕੋਈ ਤਿਆਰ ਕੀਤੇ ਨੇ?
ਹਾਂਜੀ, ਮੂਸੇ ਵਾਲੇ ਦਾ ਬਣਾਇਆ ਸੀਗਾ, ਜਿਹੜਾ ਮਤਲਬ ਜਿਹਨਾਂ ਨੂੰ ਤੁਸੀਂ ਆਮ ਮਤਲਬ ਆਪਣੇ ਪੰਜਾਬ 'ਚ ਜਾਣਦੇ ਆ ਲੋਕ। ਵੈਸੇ ਤਾਂ ਬਹੁਤ ਸਾਰੇ ਮਿਊਜ਼ੀਅਮ ਦਾ ਕੰਮ ਕੀਤਾ, ਤਾਂ ਪੂਨੇ ਇੱਧਰ ਉੱਧਰ, ਗੁਜਰਾਤ ਹੈਗਾ ਇੱਕ, ਰਾਜਸਥਾਨ 'ਚ ਬਣੇ ਹੋਏ ਆ ਚਾਰ ਮਿਊਜ਼ੀਅਮ।
ਅੱਛਾ, ਕੀ ਲੱਗਦਾ ਤੁਸੀਂ ਸੇਮ Statue same ਤਿਆਰ ਕਰਦੇ ਨੇ, ਬਸ ਇੱਕ ਜਾਨ ਹੀ ਨਹੀਂ ਹੁੰਦੀ?
ਇਹ ਸੇਮ, ਇਹ ਇਹ ਤੁਸੀਂ ਦੱਸਣਾ ਵੀ ਸੇਮ ਹੈ ਕਿ ਨਹੀਂ।
ਨਹੀਂ ਨਹੀਂ, ਤੁਸੀਂ ਵੈਸੇ
ਮੈਂ ਆਪਣੇ ਵੱਲੋਂ ਮਤਲਬ ਆਪਾਂ ਪੂਰੀ ਡਿਟੇਲ ਦਿੱਤੀ।
ਅੱਛਾ, ਇਹਦੀ ਖਾਸੀਅਤ ਕੀ ਹੈ, ਜਿਸ ਤਰ੍ਹਾਂ ਜਿਹੜਾ ਕਿਹੜਾ ਮਟੀਰੀਅਲ ਇਸ ਦੇ ਵਿੱਚ ਵਰਤਿਆ ਗਿਆ?
ਇਹ ਸਿਲੀਕੋਨ 'ਚ ਹੈਗਾ, ਇਹਨੂੰ ਕੋਈ ਮਤਲਬ ਟੈਂਪਰੇਚਰ ਦੀ ਇੱਦਾਂ ਚੱਕਰ ਨਹੀਂ ਪੈਂਦਾ।
ਹਾਂਜੀ।
ਹੂੰ
ਤਾਂ ਖਾਸੀਅਤ ਇਹਦੀ ਵੀ ਸਕਿਨ ਫੀਲ ਆਉਂਦਾ ਜਦੋਂ ਤੁਸੀਂ ਵੀ ਹੁਣ ਤੁਸੀਂ ਵੀਡੀਓ ਦੇਖੋਗੇ ਜਾਂ ਵੀਡੀਓ ਫੋਟੋ ਖਿੱਚੋਗੇ ਤਾਂ ਤੁਹਾਨੂੰ ਐਵੇਂ ਲੱਗਣਾ ਨਹੀਂ ਵੀ ਉਹ ਸਕਿਨ ਫੀਲ ਆਏਗਾ ਉਹਦੇ 'ਚ, ਰੀਅਲਿਸਟਿਕ ਫੀਲ ਆਉਂਦਾ।
ਹੂੰ।
ਤਾਂ ਹੇਅਰ ਵਗੈਰਾ ਐਡ ਹੋ ਜਾਂਦੇ ਆ, ਕੱਪੜੇ ਜੋ ਵੀ ਉਹਨਾਂ ਦੇ ਉਹਦੇ ਨਾਲ ਪ੍ਰੋਪ ਨਾਲ ਹੋਰ ਜ਼ਿਆਦਾ ਵਧੀਆ ਡਿਟੇਲ ਆ ਜਾਂਦੀ ਹੈ।
ਆ ਜਿਹੜਾ ਬਾਕੀ ਸਮਾਨ ਜਿਸ ਤਰ੍ਹਾਂ ਐਨਕਾਂ ਵਗੈਰਾ ਉਹਨਾਂ ਦੀਆਂ ਸਾਰੀਆਂ ਜਾਂ ਵੀ?
ਹਾਂਜੀ, ਕੱਪੜੇ ਅਸਲੀ ਹੈ, ਅਸਲੀ ਸਾਰਾ ਜਿਹੜੇ ਪਹਿਨਦੇ ਸੀਗੇ ਕੱਪੜੇ ਉਹਨਾਂ ਦੀ, ਹਾਂ ਸਭ ਅਸਲੀ, ਉਹਨਾਂ ਦੀ ਮੇਜਰਮੈਂਟ ਤੋਂ ਹੀ ਬਣੇ ਆ ਨਾ ਸਾਰੇ।
ਅੱਛਾ, ਕੱਪੜੇ, ਬੂਟ, ਸਾਰਾ ਕੁਛ।
ਬੋਡੀ ਮੇਜਰਮੈਂਟ ਆਪਾਂ ਨੇ ਜਿਹੜੀ ਟੇਲਰ ਜਿੱਦਾਂ ਉਹਨਾਂ ਦੇ ਕੱਪੜੇ ਡਿਟੇਲ ਲੈਂਦੇ ਸੀ, ਉਹ ਸਾਰੀ ਡਿਟੇਲ ਲੈ ਕੇ ਭਾਜੀ।
ਅੱਛਾ ਸਰ, ਕਹਿੰਦੇ ਬੇਟੇ ਦੀ ਕਾਫੀ ਤੁਹਾਡੇ ਤੱਕ ਗੇੜੇ ਲੱਗੇ, ਮਿਹਨਤ ਮਿਹਨਤ ਰਹੀ।
ਹਾਂਜੀ ਹਾਂਜੀ ਫਿਰ ਭਾਜੀ ਰੈਗੂਲਰ ਹੀ ਆ ਵਾਂਗੂ ਆਉਂਦੇ ਰਹੇ ਦੋ ਤਿੰਨ ਦਿਨਾਂ ਬਾਅਦ, ਚਾਰ ਦਿਨਾਂ ਬਾਅਦ, ਕਿਉਂਕਿ ਉਹਨਾਂ ਨੂੰ ਕਿਉਰਿਓਸਿਟੀ ਸੀਗੀ, ਜਲਦੀ ਇਹ ਬਣਦਾ ਵੀ ਦੇਖ ਰਹੇ ਦੇਖਣਾ ਚਾਹ ਰਹੇ ਸੀਗੇ। ਕੁਛ ਉਹਦੇ ਵਿੱਚ ਜਿੱਦਾਂ ਐਕਸਪ੍ਰੈਸ਼ਨ ਕਿੱਦਾਂ ਦਾ ਚਾਹੀਦਾ। ਪਹਿਲਾਂ ਅਸੀਂ ਕਰੈਕਟਰ ਕੱਢਿਆ, ਉਦੋਂ ਬਾਅਦ ਐਕਸਪ੍ਰੈਸ਼ਨ 'ਤੇ ਜ਼ੋਰ ਲਾਇਆ ਵੀ ਕਿਵੇਂ ਦਾ ਐਕਸਪ੍ਰੈਸ਼ਨ ਚਾਹੀਦਾ, ਮੂੰਹ ਬੰਦ ਰੱਖਾਂਗੇ, ਖੁੱਲ੍ਹਾ ਰੱਖਣਾ, ਦੰਦ ਰੱਖਣੇ, ਉਹ ਫਿਰ ਸਾਰੀਆਂ ਡਿਸਕਸ਼ਨ ਕਰਕੇ ਫਿਰ ਅਸੀਂ ਫਾਈਨਲ ਇਹ ਸਿੱਟ 'ਤੇ ਪਹੁੰਚੇ ਹਾਂ ਜਿਹੜਾ ਤੁਹਾਡੇ ਸਾਹਮਣੇ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।